ਇੱਕ ਭਿਖਾਰੀ ਹਰ ਰੋਜ਼ ਇੱਕ ਦਰਵਾਜ਼ੇ 'ਤੇ ਜਾਂਦਾ ਅਤੇ ਭੀਖ ਮੰਗਣ ਲਈ ਆਵਾਜ਼ ਦਿੰਦਾ। ਜਦੋਂ ਘਰ ਦਾ ਮਾਲਕ ਬਾਹਰ ਆਉਂਦਾ ਤਾਂ ਉਸ ਨੂੰ ਗੰਦੀਆਂ-ਗੰਦੀਆਂ ਗਾਲ੍ਹਾਂ ਕੱਢਦਾ ਅਤੇ ਤਾਅਨੇ ਮਾਰਦਾ ਤੇ ਕਹਿੰਦਾ, "ਕੋਈ ਕੰਮ ਕਿਉਂ ਨਹੀਂ ਕਰਦਾ? ਸਾਰੀ ਜ਼ਿੰਦਗੀ ਭੀਖ ਹੀ ਮੰਗਦਾ ਰਹੇਂਗਾ?" ਉਹ ਕਈ ਵਾਰ ਗੁੱਸੇ ਵਿੱਚ ਭਿਖਾਰੀ ਨੂੰ ਧੱਕਾ ਵੀ ਦੇ ਦਿੰਦਾ, ਪਰ ਭਿਖਾਰੀ ਸਿਰਫ਼ ਇੰਨਾ ਹੀ ਕਹਿੰਦਾ ਕਿ ਵਾਹਿਗੁਰੂ ਤੁਹਾਡੇ ਪਾਪਾਂ ਨੂੰ ਮਾਫ਼ ਕਰੇ। ਇੱਕ ਦਿਨ ਸੇਠ ਬਹੁਤ ਗੁੱਸੇ ਵਿੱਚ ਸੀ। ਸ਼ਾਇਦ ਉਸ ਨੂੰ ਵਪਾਰ ਵਿੱਚ ਘਾਟਾ ਪੈ ਗਿਆ ਹੋਵੇਗਾ। ਉਸ ਵੇਲੇ ਭਿਖਾਰੀ ਭੀਖ ਮੰਗਣ ਆ ਗਿਆ। ਗੁੱਸੇ ਵਿੱਚ ਸੇਠ ਨੇ ਬਿਨਾਂ ਸੋਚਿਆ ਸਮਝਿਆ ਹੀ ਉਸ 'ਤੇ ਪੱਥਰ ਮਾਰ ਦਿੱਤਾ। ਭਿਖਾਰੀ ਦੇ ਸਿਰ ਤੋਂ ਖੂਨ ਵਗਣ ਲੱਗਾ। ਫਿਰ ਉਸ ਨੇ ਸੇਠ ਨੂੰ ਕਿਹਾ ਕਿ ਵਾਹਿਗੁਰੂ ਤੁਹਾਡੇ ਪਾਪਾਂ ਨੂੰ ਮਾਫ਼ ਕਰੇ ਅਤੇ ਉੱਥੋਂ ਚਲਾ ਗਿਆ। ਜਦੋਂ ਸੇਠ ਦਾ ਗੁੱਸਾ ਠੰਡਾ ਹੋਇਆ ਤਾਂ ਉਹ ਸੋਚਣ ਲੱਗਾ ਕਿ ਮੈਂ ਉਸ ਭਿਖਾਰੀ ਨੂੰ ਪੱਥਰ ਨਾਲ ਮਾਰਿਆ, ਪਰ ਫਿਰ ਵੀ ਉਸਨੇ ਮੈਨੂੰ ਕੁਝ ਵੀ ਮਾੜਾ ਨਹੀਂ ਬੋਲਿਆ ਅਤੇ ਮੈਨੂੰ ਸਿਰਫ਼ ਦੁਆਵਾਂ ਹੀ ਦਿੱਤੀਆਂ। ਇਸ ਪਿੱਛੇ ਕੀ ਕਾਰਨ ਹੈ? ਮੈਨੂੰ ਪਤਾ ਲਗਾਉਣਾ ਹੀ ਪਵੇਗਾ। ਦੂਜੇ ਦਿਨ ਜਦੋਂ ਭਿਖਾਰੀ ਆਇਆ ਤਾਂ ਉਸਨੇ ਉਸ ਦਾ ਪਿੱਛਾ ਕੀਤਾ। ਭਿਖਾਰੀ ਜਿੱਥੇ-ਜਿੱਥੇ ਵੀ ਜਾਂਦਾ, ਸੇਠ ਉਸ ਦੇ ਪਿੱਛੇ-ਪਿੱਛੇ ਜਾਂਦਾ। ਕਈ ਲੋਕਾਂ ਨੇ ਉਸ ਨੂੰ ਭੀਖ ਦੇ ਦਿੱਤੀ, ਕਈਆਂ ਨੇ ਉਸ ਨੂੰ ਗਾਲ੍ਹਾਂ ਕੱਢੀਆਂ, ਕੋਈ ਉਸ ਨੂੰ ਮਾਰਦਾ ਤੇ ਕੋਈ ਉਸ ਦੀ ਬੇਇੱਜ਼ਤੀ ਕਰਦਾ, ਪਰ ਉਹ ਭਿਖਾਰੀ ਕਿਸੇ ਨੂੰ ਕੁਝ ਵੀ ਮਾੜਾ ਨਾ ਬੋਲਦਾ ਤੇ ਸਿਰਫ਼ ਕਹਿੰਦਾ ਕਿ ਵਾਹਿਗੁਰੂ ਤੁਹਾਡੇ ਪਾਪਾਂ ਨੂੰ ਮਾਫ਼ ਕਰੇ। ਹੁਣ ਹਨੇਰਾ ਹੋ ਗਿਆ ਸੀ। ਭਿਖਾਰੀ ਆਪਣੇ ਘਰ ਵਾਪਸ ਜਾ ਰਿਹਾ ਸੀ ਅਤੇ ਸੇਠ ਵੀ ਉਸ ਦੇ ਪਿੱਛੇ-ਪਿੱਛੇ ਸੀ। ਜਦੋਂ ਭਿਖਾਰੀ ਆਪਣੇ ਘਰ ਪਹੁੰਚਿਆ ਤਾਂ ਇੱਕ ਟੁੱਟੀ ਜਿਹੀ ਮੰਜੀ ਉੱਤੇ ਇੱਕ ਬੁੱਢੀ ਔਰਤ ਸੁੱਤੀ ਪਈ ਸੀ। ਉਹ ਉਸ ਦੀ ਭਿਖਾਰੀ ਦੀ ਪਤਨੀ ਸੀ। ਜਿਵੇਂ ਹੀ ਉਸਨੇ ਆਪਣੇ ਪਤੀ ਨੂੰ ਵੇਖਿਆ ਤਾਂ ਉਹ ਉੱਠ ਕੇ ਬੈਠ ਗਈ ਤੇ ਭੀਖ ਦੇ ਕਟੋਰੇ ਵੱਲ ਦੇਖਣ ਲੱਗੀ। ਉਸ ਭੀਖ ਦੇ ਕਟੋਰੇ ਵਿੱਚ ਸਿਰਫ਼ ਇੱਕ ਅੱਧੀ ਬਾਸੀ ਰੋਟੀ ਸੀ। ਉਸ ਨੂੰ ਵੇਖਦਿਆਂ ਹੀ ਉਸ ਦੀ ਪਤਨੀ ਨੇ ਆਖਿਆ ਕਿ ਅੱਜ ਬਸ ਇੰਨਾ ਹੀ, ਹੋਰ ਕੁਝ ਨਹੀਂ ਮਿਲਿਆ ਤੇ ਤੁਹਾਡੇ ਸਿਰ 'ਤੇ ਇਹ ਸੱਟ ਕਿਵੇਂ ਲੱਗੀ? ਭਿਖਾਰੀ ਨੇ ਕਿਹਾ, "ਹਾਂ, ਅੱਜ ਸਿਰਫ਼ ਇੰਨਾ ਹੀ ਮਿਲਿਆ, ਕਿਉਂਕਿ ਜ਼ਿਆਦਾ ਕਿਸੇ ਨੇ ਕੁਝ ਨਹੀਂ ਦਿੱਤਾ। ਸਾਰਿਆਂ ਨੇ ਸਿਰਫ਼ ਗਾਲ੍ਹਾਂ ਹੀ ਦਿੱਤੀਆਂ ਤੇ ਪੱਥਰ ਮਾਰੇ, ਇਸ ਕਰਕੇ ਹੀ ਮੇਰੇ ਸਿਰ 'ਤੇ ਸੱਟ ਲੱਗੀ।" ਭਿਖਾਰੀ ਨੇ ਫਿਰ ਕਿਹਾ, "ਇਹ ਸਭ ਸਾਡੇ ਆਪਣੇ ਪਾਪਾਂ ਦਾ ਨਤੀਜਾ ਹੈ। ਯਾਦ ਹੈ ਨਾ ਤੈਨੂੰ ਕੁਝ ਸਾਲ ਪਹਿਲਾਂ ਅਸੀਂ ਕਿੰਨੇ ਅਮੀਰ ਹੁੰਦੇ ਸੀ? ਸਾਡੇ ਕੋਲ ਕੀ ਨਹੀਂ ਸੀ? ਸਭ ਕੁਝ ਹੁੰਦੇ ਹੋਇਆਂ ਵੀ ਅਸੀਂ ਕਦੇ ਦਾਨ ਨਹੀਂ ਕੀਤਾ। ਤੈਨੂੰ ਉਹ ਅੰਨ੍ਹਾ ਭਿਖਾਰੀ ਯਾਦ ਹੈ?" ਇਹ ਗੱਲ ਸੁਣਦੇ ਹੀ ਉਸ ਦੀ ਪਤਨੀ ਦੀਆਂ ਅੱਖਾਂ 'ਚ ਹੰਝੂ ਆ ਗਏ। ਉਸ ਦੀ ਪਤਨੀ ਨੇ ਕਿਹਾ, "ਹਾਂ, ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ ਕਿਵੇਂ ਅਸੀਂ ਉਸ ਅੰਨ੍ਹੇ ਭਿਖਾਰੀ ਦਾ ਮਜ਼ਾਕ ਬਣਾਉਂਦੇ ਸਾਂ, ਕਿਵੇਂ ਅਸੀਂ ਉਸ ਨੂੰ ਰੋਟੀਆਂ ਦੀ ਥਾਂ ਖਾਲੀ ਕਾਗਜ਼ ਰੱਖ ਦਿੰਦੇ ਸਾਂ, ਕਿਵੇਂ ਅਸੀਂ ਉਸ ਦੀ ਬੇਇੱਜ਼ਤੀ ਕਰਦੇ ਸਾਂ, ਕਦੇ-ਕਦੇ ਉਸ ਨੂੰ ਮਾਰਦੇ ਅਤੇ ਧੱਕਾ ਵੀ ਦਿੰਦੇ ਸਾਂ। ਉਸ ਦੀ ਪਤਨੀ ਆਖਦੀ ਹੈ ਕਿ ਮੈਨੂੰ ਸਭ ਕੁਝ ਯਾਦ ਹੈ, ਕਿਵੇਂ ਮੈਂ ਉਸ ਅੰਨ੍ਹੇ ਭਿਖਾਰੀ ਨੂੰ ਰਸਤਾ ਨਹੀਂ ਦਿਖਾਇਆ ਸੀ ਅਤੇ ਘਰ ਦੇ ਬਣੇ ਨਾਲੇ ਵਿੱਚ ਧੱਕਾ ਦੇ ਦਿੱਤਾ ਸੀ।
ਜਦੋਂ ਵੀ ਉਹ ਸਾਡੇ ਕੋਲੋਂ ਰੋਟੀਆਂ ਮੰਗਦਾ ਸੀ, ਮੈਂ ਸਿਰਫ਼ ਗਾਲ੍ਹਾਂ ਹੀ ਦਿੰਦੀ ਸੀ। ਇੱਕ ਵਾਰੀ ਤਾਂ ਮੈਂ ਉਸ ਦਾ ਕਟੋਰਾ ਵੀ ਸੁੱਟ ਦਿੱਤਾ ਸੀ। ਉਹ ਅੰਨ੍ਹਾ ਭਿਖਾਰੀ ਹਮੇਸ਼ਾ ਕਹਿੰਦਾ ਸੀ, ਤੁਹਾਡੇ ਪਾਪਾਂ ਦਾ ਹਿਸਾਬ ਵਾਹਿਗੁਰੂ ਕਰੇਗਾ। ਉਹ ਦੋਵੇਂ ਪੁਰਾਣੀਆਂ ਗੱਲਾਂ ਯਾਦ ਕਰਕੇ ਕਰਦੇ ਹਨ ਅਤੇ ਕਹਿੰਦੇ ਹਨ, ਅੱਜ ਉਸ ਭਿਖਾਰੀ ਦੀ ਬਦਦੁਆ ਸਾਨੂੰ ਲੈ ਡੁੱਬੀ। ਫਿਰ ਭਿਖਾਰੀ ਕਹਿੰਦਾ ਹੈ, ਪਰ ਮੈਂ ਕਿਸੇ ਨੂੰ ਬਦਦੁਆ ਨਹੀਂ ਦਿੰਦਾ, ਚਾਹੇ ਮੇਰੇ ਨਾਲ ਕਿੰਨਾ ਵੀ ਗਲਤ ਕਿਉਂ ਨਾ ਹੋਵੇ। ਮੇਰੇ ਮੂੰਹ 'ਤੇ ਹਮੇਸ਼ਾ ਦੁਆ ਹੀ ਰਹਿੰਦੀ ਹੈ। ਮੈਂ ਨਹੀਂ ਚਾਹੁੰਦਾ ਕਿ ਕੋਈ ਹੋਰ ਸਾਡੇ ਵਰਗੇ ਇੰਨੇ ਬੁਰੇ ਦਿਨ ਵੇਖੇ। ਮੇਰੇ ਨਾਲ ਮਾੜਾ ਕਰਨ ਵਾਲਿਆਂ ਨੂੰ ਵੀ ਮੈਂ ਦੁਆ ਹੀ ਦਿੰਦਾ ਹਾਂ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਉਹ ਕੀ ਪਾਪ ਕਰ ਰਹੇ ਹਨ, ਜੋ ਸਿੱਧਾ ਵਾਹਿਗੁਰੂ ਦੇਖ ਰਿਹਾ ਹੈ। ਜਿਵੇਂ ਅਸੀਂ ਭੁਗਤਿਆ ਹੈ, ਕੋਈ ਹੋਰ ਨਾ ਭੁਗਤੇ। ਇਸ ਲਈ ਆਪਣੀ ਹਾਲਤ ਵੇਖ ਕੇ ਮੇਰੇ ਦਿਲ ਤੋਂ ਸਿਰਫ਼ ਦੁਆ ਹੀ ਨਿਕਲਦੀ ਹੈ। ਸੇਠ ਚੁੱਪਚਾਪ ਇਹ ਗੱਲਾਂ ਸੁਣ ਰਿਹਾ ਸੀ। ਹੁਣ ਉਸ ਨੂੰ ਸਾਰੀ ਗੱਲ ਸਮਝ ਆ ਗਈ ਸੀ। ਭਿਖਾਰੀ ਤੇ ਉਸ ਦੀ ਪਤਨੀ ਨੇ ਅੱਧੀ ਰੋਟੀ ਨੂੰ ਮਿਲ ਕੇ ਖਾਧਾ ਅਤੇ ਉੱਪਰ ਵਾਲੇ ਦਾ ਸ਼ੁਕਰ ਕੀਤਾ। ਅਗਲੇ ਦਿਨ ਜਦੋਂ ਭਿਖਾਰੀ ਭੀਖ ਮੰਗਣ ਸੇਠ ਦੇ ਘਰ ਗਿਆ ਤਾਂ ਸੇਠ ਨੇ ਪਹਿਲਾਂ ਹੀ ਰੋਟੀਆਂ ਕੱਢ ਕੇ ਰੱਖੀਆਂ ਹੋਈਆਂ ਸਨ। ਉਸਨੇ ਉਹ ਰੋਟੀਆਂ ਭਿਖਾਰੀ ਨੂੰ ਦਿੱਤੀਆਂ ਅਤੇ ਉਸ ਤੋਂ ਮਾਫ਼ੀ ਮੰਗੀ। ਭਿਖਾਰੀ ਨੇ ਕਿਹਾ, ਵਾਹਿਗੁਰੂ ਤੁਹਾਡਾ ਭਲਾ ਕਰੇ, ਅਤੇ ਉਹ ਉੱਥੋਂ ਚਲਾ ਗਿਆ। ਸੇਠ ਨੂੰ ਹੁਣ ਇਹ ਗੱਲ ਸਮਝ ਆ ਗਈ ਸੀ ਕਿ ਇਨਸਾਨ ਤਾਂ ਇੱਕ ਦੂਜੇ ਨੂੰ ਦੁਆ ਜਾਂ ਬਦਦੁਆ ਹੀ ਦੇ ਸਕਦੇ ਹੈ, ਪਰ ਉਸ ਦੁਆ ਜਾਂ ਬਦਦੁਆ ਨੂੰ ਪੂਰਾ ਕਰਨਾ ਉੱਪਰ ਵਾਲੇ ਦਾ ਕੰਮ ਹੈ। ਹਰ ਕਿਸੇ ਨੂੰ ਆਪਣੇ ਕਰਮਾਂ ਦਾ ਫ਼ਲ ਜ਼ਰੂਰ ਮਿਲਦਾ ਹੈ। ਇਸ ਲਈ ਸਾਨੂੰ ਹਮੇਸ਼ਾ ਆਪਣੇ ਮੂੰਹ 'ਚੋਂ ਚੰਗਾ ਹੀ ਬੋਲਣਾ ਚਾਹੀਦਾ ਹੈ ਅਤੇ ਗੁੱਸੇ ਵਿੱਚ ਵੀ ਕਿਸੇ ਨੂੰ ਮੰਦੇ ਬੋਲ ਨਹੀਂ ਬੋਲਣੇ ਚਾਹੀਦੇ। ਕਈ ਵਾਰ ਅਸੀਂ ਗੁੱਸੇ ਵਿੱਚ ਕੁਝ ਅਜਿਹਾ ਬੋਲ ਜਾਂਦੇ ਹਾਂ ਜਿਸ ਦਾ ਸਾਡੇ ਉੱਤੇ ਤਾਂ ਕੋਈ ਅਸਰ ਨਹੀਂ ਹੁੰਦਾ, ਪਰ ਸੁਣਨ ਵਾਲੇ ਨੂੰ ਬੁਰਾ ਲੱਗਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਜਦ ਵੀ ਬੋਲੋ, ਚੰਗਾ ਹੀ ਬੋਲ ਬੋਲੋ, ਕਿਉਂਕਿ ਪਰਮਾਤਮਾ ਸਭ ਕੁਝ ਦੇਖਦਾ ਹੈ। ਉਸਦੇ ਕੋਲ ਸਾਡੇ ਕੀਤੇ ਸਾਰੇ ਕਰਮਾਂ ਦਾ ਹਿਸਾਬ ਹੁੰਦਾ ਹੈ।